ਤੋ ਤੁਹਾਨੂੰ ਪਤਾ ਹੜਾ ਆ ਕਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾਦੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆ ਦਾ ਸਮਾਨ ਦਿੱਤਾ ਜਾਂਦਾ ਸਾਡੀ ਦੂਜਾ ਸਮਾਨ ਨੇ ਜੇ ਵੇਚਨ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਉਂ ਡਾਇਆ ਦੀ ਬੋਦੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰਕਾਰ ਨੂੰ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਅਦ ਵਿੱਚ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਬਾਤ ਤੇ ਹੀ ਤੁਹਾਡੀਆਂ ਦੁਕਾਨਾਂ ਸੀਲ ਕਰ ਦਿੰਦਾ ਬਸ ਇਹ ਗੱਲ ਦਾ ਖਿਆਲ ਰੱਖਿਓ ਬਹੁਤ سارے ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਹੈ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਚਕਾਉਂਦੇ ਆ ਜੇ ਮੈਨੂੰ ਕਿਸੇ ਕਿਸਾਨ ਨੇ ਕਹਿਤਾ ਜੀ ਸਾਨੂੰ ਜਬਰੀ ਉਹਨਾਂ ਦੇ ਦੂਜਾ ਮਾਲ ਦਿੱਤਾ ਸੱਤਾ ਵੀ ਕਾਰਵਾਈ ਕਰਦੇ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸਦੇ ਲਈ ਵੀ ਖਰਾਬ ਕਾਰਵਾਈ ਕਰ ਖਾਦ ਦੀਆਂ ਸ਼ਿਕਾਇਤਾਂ ਜੀ ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆ ਸਾਡੇ ਕੋਲ ਅੱਜ ਵੀ ਇਸ ਵੇਲੇ ਕਿਸਾਨ ਕਹਿੰਦੇ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇਂਦੇ ਕੋਈ ਕਹਿੰਦੇ 2000 ਦੀ ਬੋਰੀ ਸਾਧੀ ਨਹੀ ਨਹੀ ਫਿਰ ਇਸ ਤਰ੍ਹਾਂ ਦੀ ਨਹੀਂ ਗੱਲ ਹੈ लास्ट ਵਾਰਿੰਗ ਜੇ ਆਪ ਦੇਣਾ ਨਹੀਂ ਨਹੀਂ ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ ਸਮਝਦੇ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ ਹਾਂਜੀ ਹਾਂਜੀ ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦਿਆਂ ਕੱਪੜੀਆਂ ਬਿਲਕੁਲ ਕਿਸਾਨ ਨੂੰ ਨਹੀਂ ਦੇ ਤੁਸੀਂ ਲੋ ਨਾ ਲੋ ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਦੀ ਉਹਨਾਂ ਨੇ ਦੂਜਾ ਮਾਲ ਦਿੱਤਾ ਸੱਤਾਂ ਵੀ ਕਾਰਵਾਈ ਕਰਦਾ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸੇਲੇ ਲਖਾਤਾ ਕੋਈ ਕਰ ਠੀਕ ਆ ਨਾ ਹਾਂ ਬੱਸ ਮੈਂ ਤੁਹਾਨੂੰ ਬੇਨਤੀ ਕਰ ਮੁਰਕੇ ਸਾਹਿਬ ਨੂੰ ਮਜਬੂਰ ਨਾ ਕਰ ਹਾਂ ਬੱਸ ਹਾਂ ਹਾਂ ਇਹਨਾਂ ਕੋ ਦਵਾਈਆਂ ਵੀ ਇਹ ਤੇ ਖਾਦਾਂ ਹਾਂ ਇਹਨਾਂ ਦਾ ਹੀ ਸਰ ਕੋਈ ਨ ਕੋਈ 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 ਨਾ ਇਹਨਾਂ ਨੂੰ ਕਿਹਾ ਪਾ ਵਾਰਨਗ ਦਿੱਤੀ ਹੈ ਬਿਲਕੁਲ ਸਰ ਹਰ ਸੀਜ਼ਨ ਤੋਂ ਸਾਰੇ ਇਹਨਾਂ ਨੂੰ ਕਹੀਦਾ ਹਾਂ ਤੁਸੀਂ ਗਲਤ ਕੰਮ ਨਹੀਂ ਕਰਨਾ ਜੇ ਗਲਤ ਕਰੋ ਤਾਂ ਇਹ ਸਾਰੇ ਨਾਲ ਸੈਂਪਲ ਹੀ ਭਰੀ ਤੇ ਰੁਟੀਨ ਤੇ ਜੋ ਸਾਡਾ ਸੀਰਕ ਦਾ ਖਾਦ ਦਾ ਦਵਾਈਆਂ ਦਾ ਸਾਰਾ ਕੁਝ ਕਰੀਦਾ ਹਾਂ ਸੈਂਪਲ ਫੇਲ ਹੀ ਹੁੰਦੇ ਇਹਨਾਂ ਦਾ ਗਾਂ ਫਿਰ ਰੀ-ਟੈਸਟਿੰਗ ਸਰ ਕੀ ਕਰ ਪਾਸ ਕਰਵਾਂਦੇ ਨਹੀਂ ਨਹੀਂ ਪਾਸ ਕਿੱਦਾਂ ਕਰਵਾਂ ਮੈਨੂੰ ਦੱਸੋ ਜੋ ਫੇਲ ਹੋ ਜਾਂਦੇ ਠੀਕ ਹੈ ਸਰ ਹਾਂ ਇਹਨੇ ਲੋਕ ਲਾਉਂਦੇ ਨਾ ਤੱਕਨਦੇ ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਦੇ ਬਿਲਕੁਲ ਹੜ ਆਏ ਤੇ ਲੋਕ ਵੇਖੋ ਕਿੱਦਾਂ ਇਧਰ ਖਤਮ ਮਹਿੰਗੀਆਂ ਦੇ ਜਾਂਦੇ ਆ ਹਾਂ ਕਿੰਨਾ ਦਾ ਹੈ ਨਾਲ ਸਾਡਾ ਰਿਕਾਰਡ ਵਿੱਚ ਟੋਟਲ ਆਪਾਂ ਕਿਸੇ ਨੂੰ ਨਹੀਂ ਬਖਸ਼। ਨਹੀਂ ਸਰ ਆਪਾਂ ਹਾਂ। ਹਾਂ। ਨਹੀਂ ਸਰ। ਸਾਡੇ ਕਿਸਾਨ ਨੂੰ ਜਦ ਹੜ ਆਇਆ ਇਹ ਆਪਣੇ ਬੰਦੇ ਵੈਗੀ ਖਾਦੇ। ਸਰ ਸਰ ਕੀ ਨਾ ਨਹੀਂ ਕੀ ਨਾ ਤੜਾ। ਮੇਰਾ ਨਾਮ ਸ਼ੁਭ। ਸ਼ੁਭ ਸਿੰਘ ਫਕੀਰ ਸਿੰਘ। ਫਕੀਰ ਸਿੰਘ ਜੀ। ਦੁਕਾਨ ਦੇ ਮਾਲਕ। ਸ਼ੁਭ ਜੀ। ਗੱਲ ਇਹ ਦੇ ਕੇ ਸਾਡੇ ਕੋਈਆਂ ਜਿਹਾ ਸ਼ਿਕਾਇਤਾਂ ਮੈਂ ਤਾਂ ਆਪ ਆਇਆ ਦਿੱਤੇ। ਹੜ ਆਇਆ। ਆਪਾਂ ਨਜਾਇਜ਼ ਫਾਇਦਾ ਠਾ ਦੇ ਲੋਕਾਂ ਦਾ ਦਾ ਖਾਦ ਮਹਿੰਗੀ ਦੇ ਰਹੇ ਆ ਉਹ ੱੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਦੇ। ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ ਤਹਿਸੀਲਦਾਰ ਨੂੰ ਨਾਲ ਲੈ ਕੇ ਆ। ਸਾਡੀ ਦੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜੇਗੀ। ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ। ਮੈਂ ਕਦੀ ਹੱਥ। ਹਾਂ ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੇ। ਪੁਲਿਸ ਵਾਲੀ ਨੇ ਕੰਫੋਲ ਪਾਇਆ ਸੀ। ਹਾਂ ਤੁਸੀਂ ਮੈਂ ਤੁਹਾਡੇ ਕੋਲ ਹੀ ਹੱਥ ਜੋੜ ਕੇ ਕਹਿੰਦਾ ਕਿ ਜਿਹੜਾ ਕਿਸਾਨ ਦੇ ਅੱਗੇ ਬੜੀ ਬੁਰੀ ਹਾਲਤ ਹੈ। ਆਪਾਂ ਜਿਹੜਾ ਕਿਸਾਨ ਬਚਾਉਦਾ ਜੱਟਰ ਤੇ ਹੜਾ ਦਾ ਪੀੜਤ ਤੇ ਹੋ ਗਿਆ। ਆਪਾਂ ਮਗਰੋਂ ਉਹਨਾਂ ਨੂੰ ਖਾਦਾ ਵੀ ਮਹਿੰਗਿਆ ਦੇ ਦੇ। ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਦੇ। ਦੋ ਦੋ ਹਜ਼ਾਰ ਦੀ ਬੋਦੀ ਆ ਕਿੱਡੀ ਨਹੀਂ ਸਰ ਬਾਅਦ ਸੱਚ ਤੋਂ ਬਾਅਦ ਠੀਕ ਹੈ ਜੀ ਸਦੀ ਹੁਣ ਇੱਕ ਮੈਂ ਤੁਹਾਨੂੰ ਕਾਲ ਕਰੂੰਗਾ ਸਦੀ ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜੇ ਉਹ ਮੈਨੂੰ ਕਿ ਕਿਸਾਨ ਨੇ ਕਾਲ ਕੀਤੀ ਨੌ ਕਰ ਦਿਓ ਉਸੇ ਦੇ 2 ਮਿੰਟs ਤੱਕ ਹਾਂ ਤੋਂ ਤੁਹਾਨੂੰ ਪਤਾ ਹੜਾ ਆ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀਆ ਦਾ ਸਮਾਨ ਦਿੱਤਾ ਜਾ ਰਿਹਾ ਸਾਡੀ ਦੂਜਾ ਸਬੰਧ ਦੇ ਵਿੱਚ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਹਨੂੰ ਡਾਇਰ ਦੀ ਪੂਰੀ ਰੇਟ ਤੋਂ ਵੱਧ ਦਿੱਤੀ ਆ ਤੇ ਤੁਹਾਡੇ ਖਿਲਾਫ ਸਰਕਾਰ ਉਹ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਅਦ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਬਾਤ ਹੈ ਤੁਹਾਡੀਆਂ ਦੁਕਾਨਾਂ ਸੀਲ ਕਰਾਂ ਬਸ ਇਹ ਗੱਲ ਦਾ ਖਿਆਲ ਰੱਖੋ ਬਹੁਤ سارے ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਆ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤੋਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਦਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਛਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਇਹ ਨਾਲ ਆ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ਧੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਾਦ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਤਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਾਹ ਰਹਿਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹਰ ਪੀੜਤ ਬਹੁਤ ਮਜਬੂਰੀ ਉਹਦੀ ਆਪਾਂ ਜਾਂ ਉਹਦਾ ਨਜਾਇਜ਼ ਫਾਇਦਾ ਠਾਦੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹਾਥੀ ਜੋੜੇ ਆ ਤੇ ਦੂਜੀ ਵਾਰ ਹੁਣ ਤਨੂੰਨ ਆਪਣੀ ਕਾਰਵਾਈ ਕਰੂਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿ ਕਿਸਾਣ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 1800 ਦੀ ਮਿਲਦੀ ਹੈ ਤੇ ਮੈਂ ਉਸੇ ਲਈ ਉਹਦੇ ਖਿਲਾਫ ਕਾਨੂੰਨੀ ਕਰ। ਨਾ ਨਹੀਂ ਦੋਖਰੀ ਘੜੀ ਸਗੋ ਸੇਵਾ ਕਰਨ ਦੀ ਜ਼ਰੂਰਤ ਹੈ ਪਰ ਸੇਵਾ ਕਰ। ਸਾਦੇ ਬੜੇ ਬੰਦੇ ਮੈਂ ਕੀ ਸ਼ਬਦ ਨਾਲ ਹੀ ਉਹ ਚਿੱਟਾ ਲਉ ਹੋ ਗਿਆ ਇਹਨਾਂ ਦਾ ਪਿੱਡਾ ਲਉ ਦੀਗਾ। ਉਹਦਾ ਹੜ ਪੀੜਤਾਂ ਦੇ ਨਾਲ ਜਿਹੜਾ ਐਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀ ਦੇ ਚੀਜ਼ਾਂ ਆ ਜਾਣੀਆਂ। ਕੋਈ ਕਿਸਾਨਾਂ ਨੇ ਐਦਾ ਕਰ ਰਿਓ ਅੰਨ ਦਾਤੇ ਨਾ ਐਦਾ ਕਰ ਰਿਓ। ਅੰਨ ਦਾਤਾ ਇਹਦੇ ਦੁਖੀ ਆ ਤੁਸੀਂ ਇਹ ਰੰਨ ਦਾਤੇ ਨੂੰ ਖਾਦਾ ਮਹਿੰਗਿਆ ਦੇ ਰਹੇ ਹੋ ਇਹ ਤੇ ਆਪਣੇ ਆਪ ਬੜੋ ਵੱਡੀ ਸ਼ਰਮ ਵਾਲੀ ਗੱਲ ਆ ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ ਅੱਜ ਤੇ ਹੱਥ ਜੋੜੇ ਪਲ ਮੁੜਕੇ ਦੀ ਜੋੜਾਂਗੇ ਮੁੜਕੇ ਕਾਨੂੰਨ ਆਪਣਾ ਕੰਮ ਕਰੂਗਾ ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਉਹ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ ਸੀਲ ਕਰਦਾਂਗੇ ਜੇ ਕਿਸੇ ਕਿਸਾਨ ਦੇ ਨਾਲ ਤੇ ਵੀ ਜ਼ਿਮੀਂਦਾਰ ਦੇ ਨਾਲ ਇਹਨਾਂ ਦੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ